ਸੰਵਿਧਾਨ ਸਮਰਪਣ ਦਿਵਸ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਤੇ Ludhiana ਸ਼ਹਿਰ ਵਿੱਚ ਸੰਵਿਧਾਨ ਯਾਤਰਾ ਕੱਢੀ ਗਈ, ਜੋ ਕਿ ਘੰਟਾ ਘਰ ਤੋਂ ਹੁੰਦੀ ਹੋਈ ਜਲੰਧਰ ਬਾਈਪਾਸ ਪਹੁੰਚੀ। ਇਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸ਼ਹੀਦਾਂ ਵੱਲੋਂ ਦਿੱਤੇ ਬਲੀਦਾਨ ਅਤੇ ਜੋ ਵੀ ਆਜ਼ਾਦੀ ਘੁਲਾਟੀਏ ਸਨ, ਉਹਨਾਂ ਵੱਲੋਂ ਦਿੱਤੀਆਂ ਸ਼ਹਾਦਤਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਉਹਨਾਂ ਵੱਲੋਂ ਦੱਸੇ ਮਾਰਗ ਤੇ ਹਮੇਸ਼ਾ ਚੱਲਣਾ ਚਾਹੀਦਾ ਹੈ।
ਅੱਜ 26 ਜਨਵਰੀ ਦਾ ਬੜਾ ਪਵਿੱਤਰ ਦਿਨ ਵਾ, ਕਿਉਂਕਿ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ 2 ਸਾਲ 9 ਮਹੀਨੇ ਤੇ 29 ਦਿਨ ਲਾ ਕੇ ਅੰਗਰੇਜ਼ਾਂ ਦਾ ਅੰਤਿਮ, ਜਿਹਨੂੰ ਕਹਿੰਦੇ ਆ, ਤਸ਼ੱਦਦ ਤੇ ਜ਼ੁਲਮ ਆ ਕਿ 15 ਅਗਸਤ 1947 ਨੂੰ ਦੇਸ਼ ਤਾਂ ਆਜ਼ਾਦ ਹੋ ਗਿਆ ਸੀਗਾ, ਲੇਕਿਨ ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਅੰਗਰੇਜ਼ਾਂ ਦਾ ਜਿਹੜਾ ਸੰਵਿਧਾਨ ਸੀ, ਕਾਨੂੰਨ ਸੀ, ਉਹ ਸਾਡੇ ਦੇਸ਼ ਤੇ ਲਗਾਤਾਰ ਲਾਗੂ ਰਿਹਾ ਸੀ। ਪਰ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਪੂਰੀ ਮਿਹਨਤ ਕੀਤੀ, 2 ਸਾਲ 9 ਮਹੀਨੇ ਤੇ 29 ਦਿਨ ਲਾ ਕੇ ਜਦੋਂ ਭਾਰਤੀ ਸੰਵਿਧਾਨ ਨੂੰ ਪੂਰੀ ਤਰ੍ਹਾਂ ਲਿਖ ਕੇ ਪਾਰਲੀਮੈਂਟ 'ਚ ਪੇਸ਼ ਕੀਤਾ, ਤਾਂ 26 ਜਨਵਰੀ 1950 ਨੂੰ ਇਹ ਦੇਸ਼ ਦੇ ਅੰਦਰ ਲਾਗੂ ਹੋਇਆ। ਤਾਂ ਇਸ ਦੇਸ਼ ਦੇ 5000 ਸਾਲ ਤੋਂ ਜਿਹੜੇ ਲੋਕ ਗੁਲਾਮ ਸੀਗੇ, ਉਹ ਆਜ਼ਾਦ ਹੋਏ। ਅੱਜ ਆਜ਼ਾਦ ਆ ਕਿ ਦੇਸ਼ ਦੇ ਰਾਸ਼ਟਰਪਤੀ ਵੀ ਇਸ ਸਮਾਜ ਦੇ ਵਿੱਚੋਂ, ਜਿਨ੍ਹਾਂ ਨੂੰ ਕਦੀ ਨਾ ਵੋਟ ਪਾਉਣ ਦਾ ਅਧਿਕਾਰ ਸੀ, ਨਾ ਕਿਸੇ ਮੰਦਰ ਗੁਰਦੁਆਰੇ ਜਾ ਸਕਦੇ ਸੀਗੇ, ਲੇਕਿਨ ਇਹ ਸਾਰੀ ਬਦੌਲਤ ਜਿਹੜੀ ਆ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਆ। ਪਰ ਅੱਜ ਮੈਨੂੰ ਕਈ ਵਾਰੀ ਸਾਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ ਵਾ ਕਿ ਬਾਬਾ ਸਾਹਿਬ ਦਾ ਲਿਖਿਆ ਸੰਵਿਧਾਨ ਇਸ ਦਿਨ ਲਾਗੂ ਹੋਇਆ ਵਾ, ਉਹਨਾਂ ਦਾ ਨਾਂ ਨਹੀਂ ਲਿੱਤਾ ਜਾਂਦਾ। ਗਣਤੰਤਰ ਦਿਵਸ ਮਨਾਉਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਗਣਤੰਤਰ ਦਿਵਸ ਬਣਿਆ ਕਿਵੇਂ? ਇਹ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਬਦੌਲਤ ਬਣਿਆ ਵਾ, ਤਾਂ ਉਸ ਨੂੰ ਵੀ ਯਾਦ ਜਿਹੜਾ ਵਾ ਇਸ ਦੇਸ਼ ਦੇ ਲੋਕਾਂ ਨੂੰ ਜਿਹੜਾ ਰੱਖਣਾ ਚਾਹੀਦਾ ਵਾ। ਇਸ ਕਰਕੇ ਇਹ ਜਿਹੜੀ ਰੈਲੀ ਆ, ਅਸੀਂ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੂੰ ਸਮਰਪਿਤ ਕੀਤੀ ਹੈ।
ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਕਨਸਟੀਟਿਊਸ਼ਨ ਦੇ ਨਿਰਮਾਤਾ ਡਾਕਟਰ BR Ambedkar ji ਦੀ ਯਾਦ ਨੂੰ ਸਮਰਪਿਤ ਤੇ ਗਣਤੰਤਰ ਦਿਵਸ ਦੇ ਸਮਰਪਿਤ ਇੱਕ ਯਾਤਰਾ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਚੈਕਾ ਵਿਜੇ ਦਾਨਵ ਜੀ, ਆਪਣਾ ਚੌਧਰੀ ਯਸ਼ਪਾਲ ਜੀ, ਲਵ ਦਰਵੜ ਜੀ, ਸਾਰੀ ਸਮੁੱਚੀ ਟੀਮ ਵੱਲੋਂ ਕੱਢੀ ਜਾ ਰਹੀ ਹੈ। ਇਹ ਡਾਕਟਰ ਸਾਹਿਬ ਨੂੰ ਸਲੂਟ ਹੈ ਜੋ ਉਹਨਾਂ ਨੇ ਕਨਸਟੀਟਿਊਸ਼ਨ ਸਾਨੂੰ ਅੱਜ ਗਣਤੰਤਰ ਦਿਵਸ, ਅਸਲੀ ਆਜ਼ਾਦੀ ਜਿਹੜੀ ਮੈਂ ਕਹਿੰਦਾ ਕਿ ਗਣਤੰਤਰ ਦਿਵਸ ਨੂੰ ਮਿਲਦੀ ਹੈ, ਜੋ ਡਾਕਟਰ ਸਾਹਿਬ ਨੇ ਸਾਨੂੰ ਕਨਸਟੀਟਿਊਸ਼ਨ ਦਿੱਤਾ ਤੇ ਸਾਨੂੰ ਮੌਲਿਕ ਆਪਣਾ ਜਿਹੜੇ ਰਾਈਟਸ ਮਿਲੇ, ਰਾਈਟ ਟੂ ਵੋਟ ਮਿਲਿਆ, ਹੋਰ ਜਿਹੜੇ ਫੰਡਾਮੈਂਟਲ ਰਾਈਟ ਸਾਨੂੰ ਆਪਣਾ ਭਾਰਤ ਨੂੰ ਮਿਲੇ ਆ, ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਸਾਰੇ ਸ਼ਹਿਰ ਨਿਵਾਸੀਆਂ ਨੂੰ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।